ਬਹੁਤ ਬਹੁਤ ਮੁਬਾਰਕਾਂ ਜੀ ਸਾਰਿਆਂ ਨੂੰ।
ਸਾਰਿਆਂ ਦੀ ਸਪੀਕਰ ਸਾਹਿਬ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜਿਹੜੇ ਸ਼ਹਿਰ ਕੋਟਕਪੂਰਾ ਦੇ ਵਿਕਾਸ ਕਾਰਜ ਹੈ, ਉਹ ਨਿਰੰਤਰ ਜਾਰੀ ਹੈ। ਮਾਨਯੋਗ ਸਪੀਕਰ ਸਾਹਿਬ ਵੱਲੋਂ ਸ਼ਹਿਰ ਦੇ ਵੱਖ-ਵੱਖ ਵਿਕਾਸ ਕਾਰਜਾਂ ਲਈ 7 ਕਰੋੜ ਰੁਪਏ ਦੀ ਜਿਹੜੀ ਗ੍ਰਾਂਟ ਜਾਰੀ ਕੀਤੀ ਗਈ ਸੀ, ਉਹਦੇ ਤਹਿਤ ਅੱਜ ਅਸੀਂ ਵਾਰਡ ਨੰਬਰ 21 ਦੇ ਵਿੱਚ ਜਿਹੜੀਆਂ ਉੱਥੋਂ ਦੀਆਂ ਗਲੀਆਂ ਦਾ ਕੰਮ ਹੈ ਜਾਂ ਕੋਈ ਵੀ ਵਿਕਾਸ ਕਾਰਜ ਹੈ ਜਿਹੜੇ ਉੱਥੋਂ ਦੇ, ਉਹਨਾਂ ਦਾ ਲਗਭਗ 87 ਲੱਖ ਰੁਪਏ ਦੀ ਜਿਹੜੀ ਲਾਗਤ ਨਾਲ ਜਿਹੜੀਆਂ ਗਲੀਆਂ ਤਿਆਰ ਹੋਣ ਵਾਲੀਆਂ ਹੈਗੀਆਂ, ਉਹਨਾਂ ਦਾ ਨੀਂਹ ਪੱਥਰ ਜਿਹੜਾ ਇੱਥੋਂ ਦੇ ਨਗਰ ਨਿਵਾਸੀ ਨੇ, ਇਹਨਾਂ ਦੇ ਹੱਥੋਂ ਹੀ ਰਖਵਾਇਆ ਗਿਆ ਹੈ। ਤੇ ਅਸੀਂ ਆਸ ਕਰਦੇ ਹਾਂ ਕਿ ਜਿਹੜਾ ਇਹ ਕੰਮ ਹੈ ਜਲਦੀ ਨੇਪਰੇ ਚੜ੍ਹੇਗਾ ਤੇ ਇਹ ਪੂਰਾ ਵਧੀਆ ਤੇ ਪਾਰਦਰਸ਼ੀ ਤਰੀਕੇ ਨਾਲ ਕੰਮ ਕੀਤਾ ਜਾਏਗਾ। ਜੇ ਇਹਦੇ ਵਿੱਚ ਕੰਮ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਕੋਈ ਕਮੀ ਪੇਸ਼ੀ ਨਜ਼ਰ ਆਉਂਦੀ ਹੈ ਤਾਂ ਮੈਂ ਮਹੱਲਾ ਨਿਵਾਸੀ ਉਹਨਾਂ ਨੂੰ ਬੇਨਤੀ ਕਰਦਾ ਹਾਂ ਵੀ ਉਹ ਖੁਦ ਉਹਦੀ ਨਿਗਾਹ ਰੱਖਣ। ਜੇ ਫਿਰ ਵੀ ਕਿਤੇ ਉਹਨਾਂ ਨੂੰ ਕੋਈ ਲੱਗਦੀ ਹੈ, ਕੋਈ ਪ੍ਰੋਬਲਮ ਲੱਗਦੀ ਹੈ, ਉਹ ਸਾਡੀ ਜਿਹੜੀ ਟੀਮ ਹੈ, ਸਾਡੀ ਟੀਮ ਦੇ ਧਿਆਨ ਵਿੱਚ ਲੈ ਕੇ ਆਉਣ, ਸਾਡੇ ਜੇਈ ਸਾਹਿਬ ਨੇ ਉਹਨਾਂ ਦੇ ਧਿਆਨ ਵਿੱਚ ਲੈ ਕੇ ਆਉਣ, ਕਿਉਂਕਿ ਜਿਹੜਾ ਲੋਕਾਂ ਦਾ ਪੈਸਾ ਹੈ, ਲੋਕਾਂ ਵਾਸਤੇ ਖਰਚ ਹੋਣਾ ਹੈ ਤੇ ਉਹਦਾ ਇੱਕ ਇੱਕ ਰੁਪਏ ਦੀ, ਇੱਕ ਇੱਕ ਪੈਸੇ ਦੀ ਜਿਹੜੀ ਵਰਤੋਂ ਹੈ, ਉਸ ਯੋਗ ਤਰੀਕੇ ਨਾਲ ਹੋਵੇ। ਤੇ ਇਸੇ ਤਰ੍ਹਾਂ ਹੀ ਜਿਹੜੇ ਹੋਰ ਵੀ ਵਿਕਾਸ ਕਾਰਜ ਨੇ ਸ਼ਹਿਰ ਦੇ, ਉਹ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਦਿਨ ਰਾਤ ਅਸੀਂ ਇੱਕ ਕਰ ਰਹੇ ਹਾਂ ਤੇ ਜਿਹੜੇ ਬਾਕੀ ਰਹਿੰਦੇ ਕਾਰਜ ਆ, ਉਹ ਵੀ ਜਲਦੀ ਹੀ ਨੇਪਰੇ ਚਾੜ੍ਹੇ ਜਾਣਗੇ। ਜਿਹੜਾ ਇਹਨਾਂ ਗਲੀਆਂ ਤੋਂ ਇਲਾਵਾ ਜਿਹੜਾ ਸ਼ਹਿਰ ਦੇ ਵਿੱਚ ਜਿਹੜਾ ਸਟਰੀਟ ਲਾਈਟਾਂ ਦਾ ਕੰਮ ਚੱਲ ਰਿਹਾ ਹੈ ਜਾਂ ਦੇਵੀ ਵਾਲਾ, ਸੌਰੀ, ਜਲਾਲਿਆਣਾ ਰੋਡ ਦਾ ਕੰਮ ਮੁਕੰਮਲ ਹੋ ਚੁੱਕਾ ਹੈ, ਦੁਆਰਿਆਣੇ ਰੋਡ ਦਾ ਕੰਮ ਹੈ ਜਿਹੜਾ ਉਹ ਅੰਡਰ ਪ੍ਰੋਸੈਸ ਹੈ, ਚੱਲ ਰਿਹਾ ਹੈ ਮਤਲਬ। ਤੇ ਇਸੇ ਤਰ੍ਹਾਂ ਹੀ ਹੁਣ ਜਿਹੜਾ ਨੈਕਸਟ ਹੈ, ਜਿਹੜਾ ਸਿੱਖਾਂ ਵਾਲਾ ਰੋਡ ਤੇ ਕੁਛ ਕੁ ਸੜਕਾਂ ਰਹਿੰਦੀਆਂ ਨੇ, ਸਾਈਂ ਮੰਦਰ ਵਾਲੀ ਸੜਕ ਹੈ, ਉਹ ਵੀ ਅਸੀਂ ਜਿਹੜਾ ਨੇੜਲੇ ਜਿਹੜਾ ਜਲਦੀ ਅਸੀਂ ਮੁਕੰਮਲ ਕਰਵਾਵਾਂਗੇ।
ਸਤਿ ਸ਼੍ਰੀ ਅਕਾਲ ਜੀ। ਜਦੋਂ ਤੋਂ ਮਾਨ ਸਰਕਾਰ ਹੋਂਦ 'ਚ ਆਈ ਹੈ, ਉਸ ਸਮੇਂ ਤੋਂ ਸਾਡੇ ਮਾਨਯੋਗ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਦੀ ਰਹਿਨੁਮਾਈ ਹੇਠ ਸਾਰੇ ਜਿਹੜੇ ਸ਼ਹਿਰ ਦੇ ਵਿੱਚ, ਪਿੰਡਾਂ ਦੇ ਵਿੱਚ ਵਿਕਾਸ ਕਾਰਜ ਜਾਰੀ ਹੈ। ਜਿਹੜਾ ਇਹ ਕੰਮ ਸ਼ੁਰੂ ਕੀਤਾ ਗਿਆ, ਉਹਨਾਂ ਦੀ ਗ੍ਰਾਂਟਾਂ ਦੇ ਵਿੱਚੋਂ ਕੀਤਾ ਗਿਆ ਤੇ ਰਹਿੰਦੇ ਹੀ ਸ਼ਹਿਰ ਦੇ, ਪਿੰਡਾਂ ਦੇ ਸਾਰੇ ਵਿਕਾਸ ਕਾਰਜ ਆ ਜਿਹੜੇ ਜਲਦ ਤੋਂ ਜਲਦ ਨੇਪਰੇ ਚੜ੍ਹਾਏ ਜਾਣਗੇ ਤੇ ਲੋਕਾਂ ਦਾ ਪੈਸਾ ਲੋਕ ਹੱਥ ਕੀਤਾ ਜਾਏਗਾ। ਬਹੁਤ ਬਹੁਤ ਧੰਨਵਾਦ।
ਇੱਥੇ ਪ੍ਰੈਸ ਕਾਨਫਰੰਸ ਹੋ ਰਹੀ ਹੈ ਐਮਐਲਏ ਸਰਦਾਰ ਗੁਰਦਿੱਤ ਸਿੰਘ ਸੇਖੋਂ ਤੇ ਮੇਰੇ ਵੱਡੇ ਵੀਰ ਜੋਤੀ ਸੇਖੋਂ ਜੀ ਨੇ ਜੋ ਹੁਣੇ ਦੱਸਿਆ ਆਪ ਜੀ ਨੂੰ, ਇੱਕ sister city twins town program ਜੋ ਲੈ ਕੇ ਆ ਰਹੇ ਆ, ਆਸਟ੍ਰੇਲੀਆ ਦਾ ਤਾਂ ਇੰਡੀਆ ਦਾ ਹੋ ਰਿਹਾ। ਔਰ ਖੁਸ਼ੀ ਵਾਲੀ ਗੱਲ ਇਹ ਹੈ ਕਿ ਸਾਡੇ ਫਰੀਦਕੋਟ ਜ਼ਿਲ੍ਹੇ 'ਚ ਹੋ ਰਿਹਾ, ਜਦ ਕਿ ਇੱਕ ਦੋ ਦੇਸ਼ਾਂ ਦਾ ਪ੍ਰੋਜੈਕਟ ਹੈ ਔਰ ਸ਼ੁਰੂਆਤ ਸਾਡੇ ਐਮਐਲਏ ਸਾਹਿਬ ਦੇ ਯਤਨਾਂ ਸਦਕਾ ਸਾਡੇ ਫਰੀਦਕੋਟ ਤੋਂ ਹੋ ਰਹੀ ਹੈ। ਸੋ ਇਹ ਪ੍ਰੋਜੈਕਟ ਇੱਕ ਦੇਸ਼ ਦਾ ਹੈ ਔਰ ਅਸੀਂ ਉਸ ਦੇਸ਼ ਦੇ ਵਿੱਚ ਇੱਕ ਪੰਜਾਬ ਸੂਬਾ ਔਰ ਪੰਜਾਬ ਦੇ ਵਿੱਚ ਇੱਕ ਜ਼ਿਲ੍ਹਾ ਫਰੀਦਕੋਟ ਹੈ, ਜਿਸ ਨੂੰ ਮਾਣ ਮਹਿਸੂਸ ਹੋਏਗਾ। ਹੁਣ ਤੱਕ ਹਿੰਦੁਸਤਾਨ ਸਿਰਫ ਇੱਕ ਹੀ ਸਟੇਟ ਦੇ ਵਿੱਚ ਇਹ ਪ੍ਰੋਜੈਕਟ ਸ਼ੁਰੂ ਹੋਇਆ ਔਰ ਸਾਡੇ ਲਈ ਖੁਸ਼ੀ ਵਾਲੀ ਗੱਲ ਹੈ, ਕਿਉਂਕਿ ਇਸ ਨਾਲ ਦੋ ਦੇਸ਼ਾਂ ਦੇ ਐਕਸਚੇਂਜ ਪ੍ਰੋਗਰਾਮ ਸ਼ੁਰੂ ਹੋਣੇ। ਸਾਡੀ ਜੋ ਐਜੂਕੇਸ਼ਨ ਆ, ਉਹ ਜਿਵੇਂ ਕਿ ਸਾਡੇ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਇੱਕ ਸੁਪਨਾ ਸੀਗਾ, ਮੈਨੂੰ ਤਾਂ ਇਹ ਲੱਗਦਾ ਕਿ ਐਮਐਲਏ ਸਾਹਿਬ ਦੇ ਜ਼ਰੀਏ ਉਹ ਪੂਰਾ ਹੋਣ ਜਾ ਰਿਹਾ, ਉਸ ਨੂੰ ਬੂਰ ਪੈ ਰਿਹਾ, ਕਿਉਂਕਿ ਸਾਡੇ ਸੀਐਮ ਸਾਹਿਬ ਸੋਚਦੇ ਕਿ ਵਿਦੇਸ਼ਾਂ ਦੇ ਲੋਕ ਸਾਡੇ ਕੋਲੇ ਆ ਕੇ ਸਟੱਡੀ ਕਰਨਗੇ। ਜਿਵੇਂ ਸਾਡਾ ਮੈਡੀਕਲ ਕਾਲਜ ਆ, ਇਹ ਦੁਨੀਆ ਦਾ ਇੱਕ ਬਹੁਤ ਵਧੀਆ ਮੈਡੀਕਲ ਕਾਲਜ, ਕਿਉਂਕਿ ਜਿਹੜੀ ਐਜੂਕੇਸ਼ਨ ਆ ਬਾਹਰ ਜਾ ਕੇ ਬਹੁਤ ਮਹਿੰਗੀ ਆ। ਹੁਣ ਜਿਵੇਂ ਮੈਂ ਨਰਸਿੰਗ ਕਾਲਜ ਦਾ ਇੱਕ ਡਾਇਰੈਕਟਰ ਹਾਂ, ਨਰਸਿੰਗ ਜਿਹੜਾ ਕਿੱਤਾ ਹੈ ਸਾਡੇ ਸਿਰਫ 3 ਤੋਂ 4 ਲੱਖ ਵਿੱਚ ਇੱਕ ਨਰਸਿੰਗ ਕੋਰਸ ਕੰਪਲੀਟ ਹੋ ਜਾਂਦਾ, ਜਦਕਿ ਇਹੀ ਕੋਰਸ ਤੁਸੀਂ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਤੇ ਵਿੱਚ ਹੋਰ ਕਿਸੇ ਕੰਟਰੀ ਕਰੋਗੇ ਤਾਂ ਨੀਅਰ ਅਬਾਊਟ 30 ਤੋਂ 40 ਲੱਖ ਰੁਪਏ। ਸੋ ਸਾਡਾ ਪੈਸਾ ਜਿਹੜਾ ਉਹ ਇੰਡੀਆ ਤੋਂ, ਪੰਜਾਬ ਤੋਂ ਵਿਦੇਸ਼ਾਂ ਵੱਲ ਜਾ ਰਿਹਾ ਸੀ। ਸੋ ਇਸ ਪ੍ਰੋਜੈਕਟ ਜੇ ਸ਼ੁਰੂ ਹੋ ਜਾਂਦਾ ਤਾਂ ਬਾਹਰਲਾ ਪੈਸਾ ਉਹ ਸਾਡੇ ਕੰਟਰੀ 'ਚ ਆਉਣਾ ਸ਼ੁਰੂ ਹੋਏਗਾ। ਸੋ ਜਦ ਪੈਸਾ ਬਾਹਰੋਂ ਤੁਹਾਡੇ ਕੋਲੇ ਆਉਂਦਾ ਤਾਂ ਤੁਹਾਡਾ ਕੰਟਰੀ, ਤੁਹਾਡਾ ਮੁਲਕ, ਸਾਡਾ ਇਹ ਸਿਟੀ ਜਿਹੜਾ ਉਹ ਤਰੱਕੀ ਕਰੂਗਾ। ਸੋ ਮੈਂ ਐਮਐਲਏ ਸਾਹਿਬ ਨੂੰ ਵੀ ਵਧਾਈ ਦਿੰਦਾ ਹਾਂ ਔਰ ਜੋਤੀ ਸੇਖੋਂ ਜੀ, ਜੋ ਇਹਨਾਂ ਦੀ ਕੋਸ਼ਿਸ਼ ਸਦਕਾ ਇਹ ਹੋ ਰਿਹਾ, ਔਰ ਸਾਡੇ ਫਰੀਦਕੋਟ ਲਈ ਇਹ ਮਾਣ ਵਾਲੀ ਗੱਲ ਹੋਏਗੀ ਕਿ ਸਾਡੇ ਹਿੰਦੁਸਤਾਨ ਦੇ ਵਿੱਚ ਇੱਕ ਫਰੀਦਕੋਟ ਸ਼ਹਿਰ ਦਾ ਨਾਮ ਦੁਨੀਆ ਦੇ ਨਕਸ਼ੇ ਦੇ ਇੱਕ ਕੋਨੇ ਦੇ ਉੱਪਰ ਆ ਜਾਏਗਾ, ਜਿਹਨੂੰ ਦੁਨੀਆ ਦਾ, ਜਦ ਕਿ ਪੂਰੇ ਇੰਡੀਆ ਦਾ ਹਰ ਬੰਦੇ ਨੂੰ ਪਤਾ ਲੱਗਿਆ ਕਿ ਫਰੀਦਕੋਟ ਸ਼ਹਿਰ ਕਿਹੜਾ ਹੈ ਔਰ ਕਿਹੜਾ ਉੱਥੋਂ ਦਾ ਐਮਐਲਏ ਹੈ, ਜਿਨ੍ਹਾਂ ਦੀਆਂ ਕੋਸ਼ਿਸ਼ਾਂ ਸਦਕਾ ਇੱਕ ਬਹੁਤ ਵੱਡਾ ਪ੍ਰੋਜੈਕਟ, ਇੱਕ ਕੰਟਰੀ ਦਾ ਪ੍ਰੋਜੈਕਟ ਸਾਡੇ ਨਾਲ ਆ ਰਿਹਾ ਔਰ ਦੋਨਾਂ ਦੇਸ਼ਾਂ ਦੇ ਆਦਾਨ ਪ੍ਰਦਾਨ ਕਰਕੇ ਬਹੁਤ ਸਾਰਾ ਮੁਨਾਫਾ ਆਰਥਿਕ ਤੌਰ ਤੇ ਸਾਡਾ ਜਿਹੜਾ ਸਾਡਾ ਪੰਜਾਬ ਆ ਔਰ ਸਾਡਾ ਖਾਸ ਕਰ ਫਰੀਦਕੋਟ ਬਹੁਤ ਉੱਪਰ ਜਾਊਗਾ। ਸੋ ਇਸ ਲਈ ਮੈਂ ਐਮਐਲਏ ਸਾਹਿਬ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ। Thank you very much.
Faridkot ਦੇ ਅੰਦਰ ਜੋ ਫਰੀਦਕੋਟ ਦੀ ਤਰੱਕੀ ਵਾਸਤੇ ਜਾਂ ਦੇਸ਼ ਦੀ ਤਰੱਕੀ ਵਾਸਤੇ ਇੱਕ ਜਿਹੜਾ ਨਵਾਂ ਪ੍ਰੋਜੈਕਟ ਹੈ, ਉਹ ਲੈ ਕੇ ਆਂਦਾ, ਕਿਉਂਕਿ ਆਸਟ੍ਰੇਲੀਆ ਜਿਹੜਾ ਕੰਟਰੀ ਹੈ, ਉਹਨਾਂ ਦੇ ਸ਼ਹਿਰਾਂ ਵੱਲੋਂ ਚਾਈਨਾ ਜਾਂ ਅਮਰੀਕਾ ਜਾਂ ਹੋਰ ਯੂਰਪ ਦੇ ਸਾਰੇ ਦੇਸ਼ਾਂ, ਤਕਰੀਬਨ ਸਾਰੇ ਦੇਸ਼ਾਂ ਦੇ ਵਿੱਚ ਉਹਨਾਂ ਨੇ ਆਪਦੇ ਐਮਓਯੂ ਸਾਈਨ ਕੀਤੇ, ਪਰ ਇੰਡੀਆ ਜਿਹੜਾ ਇਸ ਪੱਖ ਤੋਂ ਬਹੁਤ ਪਿੱਛੇ ਆ। ਇਸ ਤੋਂ ਪਹਿਲਾਂ ਇੱਕ ਸਿਟੀ ਹੈ ਜਿਨ੍ਹਾਂ ਨੇ ਇਸ ਸਿਸਟਰ ਸਿਟੀ ਪ੍ਰੋਜੈਕਟ ਆਇਆ ਅਮਰੀਕਾ ਦਾ, ਸੌਰੀ, ਆਸਟ੍ਰੇਲੀਆ ਦਾ, ਤੇ ਉਹਦੇ ਤਹਿਤ ਆ ਜਿਹੜਾ ਉਹ ਸੀ ਫਰੀਦਕੋਟ ਦੇ ਵਿੱਚ ਉਹਨਾਂ ਦਾ ਵਫਦ ਆ ਰਿਹਾ। ਫਰੀਦਕੋਟ ਦੇ ਵਿੱਚ ਆ ਕੇ ਉਹਨਾਂ ਨੇ ਵੱਖ-ਵੱਖ ਜਿਹੜੇ ਜਿਹੜੇ ਸਾਡੀ ਅਸੀਂ ਚੀਜ਼ਾਂ, ਜਿਵੇਂ ਮੈਡੀਕਲ ਕਾਲਜ ਹੈ, ਉੱਥੇ ਉਹਨਾਂ ਲਈ ਅਸੀਂ ਇੱਕ ਤਰ੍ਹਾਂ ਦਾ ਜਿਹੜੇ ਕੋਈ ਉੱਥੋਂ ਦੇ ਪੇਸ਼ੈਂਟ ਆ, ਉਹ ਸਾਡੇ ਕੋਲੇ ਆ ਕੇ ਇਲਾਜ ਕਰਵਾਉਣਗੇ, ਮੈਡੀਕਲ ਟੂਰਿਜ਼ਮ ਸਾਡਾ ਵਧੂਗਾ। ਉਸ ਤੋਂ ਬਾਅਦ ਸਾਡਾ ਐਗਰੀਕਲਚਰ ਹੈ, ਖੇਤੀ ਹੈ ਸਾਡੀ। ਜਿਸ ਤਰ੍ਹਾਂ ਅਸੀਂ ਖੇਤੀ ਕਰਦੇ ਹਾਂ, ਜਿਸ ਤਰ੍ਹਾਂ ਅੱਜ ਸਾਡੇ ਪਿੰਡਾਂ ਦੇ ਨੌਜਵਾਨ ਹੈ, ਉਹ ਬਹੁਤ ਸਾਰੇ ਪ੍ਰੋਡਕਟ ਤਿਆਰ ਕਰਦੇ ਆ, ਆਰਗੈਨਿਕ ਤਿਆਰ ਕਰਦੇ ਆ, ਪਰ ਉਹਨਾਂ ਨੂੰ ਜਿਹੜੀ ਆ ਕੋਈ ਮੰਡੀ ਨਹੀਂ ਮਿਲਦੀ। ਹੋਰ ਵੀ ਸਾਡੀਆਂ ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਹੈ। ਸਾਡੇ ਜਿਹੜੇ ਹੈਗੇ ਆ ਬਾਕੀ ਵੀ ਅਦਾਰੇ ਆ ਸਾਰੇ, ਚਾਹੇ ਜੁੱਤੀਆਂ ਵੀ ਸਾਡੀਆਂ ਜਿਹੜੀਆਂ ਹੈਗੀਆਂ, ਫਰੀਦਕੋਟ ਦੇ ਵਿੱਚ ਬਹੁਤ ਸਾਰੇ ਸਾਡੇ ਸ਼ੂ ਮੇਕਰ ਆ, ਜਿਹੜੇ ਵੀਰ ਸਾਡੇ ਜੁੱਤੀਆਂ ਬਣਾਉਂਦੇ ਆ, ਉਹਨਾਂ ਨੂੰ ਵੀ ਉਹਨਾਂ ਦੀਆਂ ਚੀਜ਼ਾਂ ਦਾ ਜਿਹੜਾ ਪੂਰਾ ਮੁੱਲ ਨਹੀਂ ਮਿਲਦਾ। ਸੋ ਇਸ ਵਾਸਤੇ ਸਾਰੇ ਹੀ ਕਾਫੀ ਜਿਹੜੇ ਹੈਗੇ ਇਹਦੇ ਅਦਾਰੇ ਜਿਹੜੇ ਹੈਗੇ ਆ, ਔਰ ਆਈਟੀਆਈ ਦੇ ਵਿੱਚ ਸਾਡੇ ਬੱਚੇ ਜਿਹੜੇ ਆ ਉਹ ਸਕਿੱਲ ਪ੍ਰਾਪਤ ਕਰਦੇ ਆ, ਪਰ ਉਹਨਾਂ ਨੂੰ ਨੌਕਰੀਆਂ ਨਹੀਂ ਮਿਲਦੀਆਂ।
ਹੋਰ ਵੀ ਜਿਹੜੇ ਜਿਹੜੇ ਕੰਮਾਂ ਦੇ ਵਿੱਚ ਸਾਡੇ ਕੋਲ ਸਕਿੱਲ ਹੈ ਜਾਂ ਉਹਨਾਂ ਨੂੰ ਕਿਸੇ ਚੀਜ਼ ਦੀ ਲੋੜ ਹੋਊਗੀ, ਅਸੀਂ ਉਸ ਤਰ੍ਹਾਂ ਦੇ ਕੋਰਸ ਵੀ ਸ਼ੁਰੂ ਕਰਾਂਗੇ ਇੱਥੇ। ਇਸ ਕਰਕੇ ਉਹ ਜਿਹੜਾ ਨੈਕਸਟ ਵੀਕ ਉਹ ਟੀਮ ਆਊਗੀ, ਉੱਥੋਂ ਦੇ ਮੇਅਰ ਆਉਣਗੇ, ਉੱਥੋਂ ਦੇ ਚੰਗੇ ਵਪਾਰੀ ਆਉਣਗੇ, ਚੰਗੇ ਕਿਸਾਨ ਆਉਣਗੇ, ਜਿਹੜੇ ਜਿਹੜੇ ਵੱਖਰੇ ਵੱਖਰੇ ਆਪਦੇ ਖੇਤਰਾਂ ਦੇ ਜਿਹੜੇ ਆ ਉਹ 6 ਜਿਹੜੇ ਵਿਅਕਤੀ ਆ ਜਿਹੜੇ ਟੀਮ ਲੈ ਕੇ ਇੱਥੇ ਆ ਰਹੇ ਆ। ਉਸ ਤੋਂ ਬਾਅਦ ਫਰੀਦਕੋਟ ਦੀ ਵੀ ਇੱਕ ਟੀਮ ਜਾਊਗੀ, ਆਪਣੇ ਵੀ ਇੱਥੋਂ ਜਿਹੜੇ ਬੰਦੇ ਚਾਹਵਾਨ ਹੋਣਗੇ। ਜਿਵੇਂ ਅਸੀਂ ਖਾਸ ਕਰਕੇ ਸੰਦ ਬਣਾਉਂਦੇ ਹਾਂ ਫਰੀਦਕੋਟ ਦੇ ਵਿੱਚ, ਸਾਡੇ ਅਦਾਰੇ ਆ ਜਿਹੜੇ ਖੇਤੀ ਨਾਲ ਸੰਬੰਧਿਤ ਸੰਦ ਬਣਾਉਂਦੇ ਆ, ਉਹਨਾਂ ਨੂੰ ਵੀ ਮੌਕਾ ਮਿਲੂਗਾ ਕਿ ਉਹ ਇੰਟਰਨੈਸ਼ਨਲ ਲੈਵਲ ਤੇ ਆਪਦੇ ਜਿਹੜੇ ਹੈਗੇ ਆ ਉਹ ਕੀਤੇ ਹੋਏ ਕੰਮਾਂ ਦਾ ਪ੍ਰਦਰਸ਼ਨ ਕਰ ਸਕਣ। ਇਹ ਫਰੀਦਕੋਟ ਸ਼ਹਿਰ ਪਹਿਲਾ ਸ਼ਹਿਰ ਹੋਊਗਾ, ਪਰ ਇਹਦੇ ਨਾਲ ਜਿੱਥੋਂ ਅਸੀਂ ਇੱਥੋਂ ਚੱਲਾਂਗੇ ਤਾਂ ਪੰਜਾਬ ਸਾਰਾ, ਮੁੱਖ ਮੰਤਰੀ ਸਾਹਿਬ ਦੇ ਸਾਰੀ ਗੱਲਬਾਤ ਧਿਆਨ 'ਚ ਹੈ। ਪੰਜਾਬ ਤੋਂ ਬਾਅਦ ਫਿਰ ਅਸੀਂ ਇੰਡੀਆ ਨੂੰ ਵੀ ਜਿਹੜਾ ਹੈਗਾ ਉਹ ਉਹਦੇ ਨਾਲ ਜੋੜਾਂਗੇ, ਕਿਉਂਕਿ ਸਾਡਾ ਦੇਸ਼ ਤਰੱਕੀ ਤਾਂ ਹੀ ਕਰੂਗਾ ਜੇ ਸਾਰਾ ਦੇਸ਼ ਆ ਵਪਾਰ ਜਿਹੜਾ ਹੈਗਾ ਇੱਧਰ ਉੱਧਰ ਐਕਸਚੇਂਜ ਕਰਾਂਗੇ। ਸੋ ਇਸ ਵਾਸਤੇ ਇੱਕ ਬਹੁਤ ਵੱਡਾ ਉਪਰਾਲਾ ਸਾਡੇ ਲਈ। ਤਾਂ ਬਾਈ ਜੋਤੀ ਜੀ ਹੋਣੀ ਉੱਥੇ ਪਹੁੰਚੇ ਹੋਏ ਆ, ਕਿਉਂਕਿ ਇਹ ਆਸਟ੍ਰੇਲੀਆ ਦੇ ਵਿੱਚ ਨੇ। ਉਸ ਟੀਮ ਨੂੰ ਇਹ ਸਾਰਾ ਇਹਨਾਂ ਨੇ ਜਿਹੜਾ ਹੈਗਾ ਉਹ ਲੈ ਕੇ ਆ ਰਹੇ ਆ ਢਿੱਲੋਂ ਸਾਹਿਬ ਨੇ, ਕਿਉਂਕਿ ਸਾਡਾ ਮੈਡੀਕਲ ਖੇਤਰ ਦੇ ਵਿੱਚ ਇਹਨਾਂ ਦੇ ਵੀ ਕਾਲਜ ਨੇ, ਇਹਨਾਂ ਦੇ ਵੀ ਜਿਹੜੇ ਉਹਨਾਂ ਨਾਲ ਸਮਝੌਤੇ ਹੋਣੇ, ਤਾਂ ਕਿ ਜਿਹੜੇ ਬੱਚੇ ਸਾਡੇ ਖਾਸ ਕਰਕੇ ਕੋਈ ਨਰਸਿੰਗ ਕਰਦਾ ਹੈ, ਕੋਈ MBBS ਕਰਦਾ ਹੈ, ਕੋਈ ਡੈਂਟਿਸਟ ਹੈਗਾ, ਉਹਨਾਂ ਨੂੰ ਜਿਹੜੀ ਚੀਜ਼ ਦੀ ਉੱਥੇ ਲੋੜ ਹੋਊਗੀ ਉਹ ਉੱਥੇ ਅਸੀਂ ਪ੍ਰੋਵਾਈਡ ਕਰਾਵਾਂਗੇ। ਔਰ ਜਿਹੜੀਆਂ ਉਹਨਾਂ ਕੋਲੇ ਹੈਗੀਆਂ ਖੋਜਾਂ, ਉਹਨਾਂ ਉੱਥੇ ਅਸੀਂ ਜਾ ਕੇ ਆਪਦੇ ਬੱਚੇ ਅਸੀਂ ਉੱਥੇ ਭੇਜਾਂਗੇ। ਸਪੋਰਟਸ ਹੈ ਜਿਹੜੀ ਸਾਡੀ, ਉੱਥੋਂ ਉਹਨਾਂ ਦੇ ਕੋਚ ਲੈ ਕੇ ਆਵਾਂਗੇ, ਉੱਥੇ ਸਪੋਰਟਸ ਕਰਾਉਣਗੇ। ਜਿਹੜੀਆਂ ਚੀਜ਼ਾਂ ਅਸੀਂ ਜਿਵੇਂ ਜਲੰਧਰ ਦੇ ਵਿੱਚ ਬਾਲ ਵਗੈਰਾ ਤਿਆਰ ਹੁੰਦੇ ਆ, ਸਪੋਰਟਸ ਦੀ ਸਾਰੀਆਂ ਚੀਜ਼ਾਂ ਤਿਆਰ ਹੁੰਦੀਆਂ, ਉਹ ਉੱਥੇ ਜਾਣਗੀਆਂ, ਸਾਡਾ ਸਮਾਨ ਉੱਥੇ ਜਾਊਗਾ। ਸੋ ਇਹ ਜਿਹੜੀ ਜਿਹੜੀ ਚੀਜ਼ ਜਿੱਥੇ ਜਿੱਥੇ ਵੀ ਜਿਹੜੀ ਚੀਜ਼ ਹੈਗੀ ਹੈ ਉਹਨਾਂ ਦੇ ਵਿੱਚ ਜਿਹੜੀ ਜਿਹੜੀ ਜਿਵੇਂ ਜਿਵੇਂ ਕੋਈ ਸਰਕਾਰੀ ਅਦਾਰੇ ਆ, ਅਸੀਂ ਮਾਰਕਫੈੱਡ ਆ ਜਾਂ ਹੋਰ ਵੀ ਹੈ, ਹੌਲੀ ਹੌਲੀ ਉਹਨਾਂ ਨੂੰ ਵੀ ਇਹ 'ਚ ਐਡ ਕਰਾਂਗੇ, ਤਾਂ ਕਿ ਸਾਡੇ ਜਿਹੜੀਆਂ ਚੰਗੀਆਂ ਚੀਜ਼ਾਂ, ਵੇਰਕਾ ਹੈ, ਹੋਰ ਵੀ ਬਹੁਤ ਸਾਰੇ ਸਾਡੀ ਜਿਹੜੀ ਅਸੀਂ ਅਬੋਹਰ ਦੇ ਕੋਲੇ ਸਾਡੀ ਪੰਜਾਬ ਐਗਰੋ ਦੀ ਜਿਹੜੀ ਸਾਡੀ ਲੱਗਿਆ ਹੋਇਆ food processing unit, world level ਤੇ ਉਹਦਾ ਨਾਂ ਹੈ, ਤਾਂ ਉਹਨੂੰ ਹੋਰ ਪ੍ਰਮੋਟ ਕਰਾਂਗੇ। ਸਾਡੇ ਇਲਾਕੇ ਦੇ ਵਿੱਚ ਸਬਜ਼ੀ ਬਹੁਤ ਹੁੰਦੀ ਹੈ, ਅਸੀਂ ਇੱਥੇ ਕੋਈ ਹੋਰ ਪ੍ਰੋਸੈਸਿੰਗ ਯੂਨਿਟ ਲਾਵਾਂਗੇ, ਕਿਉਂਕਿ ਔਨ ਡਿਮਾਂਡ ਕੰਮ ਕਰਨਾ ਅਸੀਂ। ਜਿਹੜੀ ਕੋਈ ਇਹਨਾਂ ਨੂੰ ਉੱਥੇ ਚੀਜ਼ ਦੀ ਲੋੜ ਹੋਊਗੀ, ਅਸੀਂ ਉਹ ਤਿਆਰ ਕਰਕੇ ਦੇ ਸਕਦੇ ਹਾਂ, ਉਹ ਅਸੀਂ ਤਿਆਰ ਕਰਕੇ ਦੇਵਾਂਗੇ, ਤੇ ਜਿਹੜੀ ਚੀਜ਼ ਉੱਥੇ ਹੋਊਗੀ ਉਹ ਅਸੀਂ ਇੱਥੇ ਲੈ ਕੇ ਆਵਾਂਗੇ। ਸੋ ਇਸ ਤਰ੍ਹਾਂ ਦਾ ਇੱਕ MOU sign ਸਾਡਾ ਹੋਣਾ। ਇੱਕ ਵਾਰੀ ਉਹ ਟੀਮ ਉਹਨਾਂ ਦੀ ਆ ਰਹੀ ਹੈ ਨੈਕਸਟ ਵੀਕ, ਫਿਰ ਇੱਥੋਂ ਸਾਡੀ ਟੀਮ ਇੱਕ ਜਿਹੜੀ ਹੈ ਆਸਟ੍ਰੇਲੀਆ ਦੇ ਵਿੱਚ ਜਾਊਗੀ, ਉੱਥੇ ਉਹਨਾਂ ਦੇ ਕੋਲੇ ਕਿਹੜੀ ਕਿਹੜੀ ਚੀਜ਼ ਹੈਗੀ ਜਿਹੜੀ ਅਸੀਂ ਆਪਦੇ ਲੋਕਾਂ ਲਈ ਲਿਆ ਸਕਦੇ ਹਾਂ। ਸੋ ਇਹ ਇੱਕ ਬਹੁਤ ਵੱਡਾ ਉਪਰਾਲਾ ਹੈ। ਤਾਂ ਜਿਹੜੀ ਸਾਡੇ ਆਸਟ੍ਰੇਲੀਆ ਤੋਂ ਬਾਈ ਹੋਣਾਂ ਦਾ ਬਹੁਤ ਲੰਮਾ ਸਮਾਂ ਆਪਣੇ ਇੱਥੋਂ ਹੀ ਸਾਦਿਕ ਪਿੰਡ ਤੋਂ ਹੈ, ਸੰਘਰਸ਼ ਕੀਤਾ ਹੈ, ਪਰ ਹਰ ਬੰਦਾ ਜਦੋਂ ਬਾਹਰ ਜਾਂਦਾ ਤਾਂ ਉਹਨੂੰ ਲੱਗਦਾ ਯਾਰ ਮੇਰਾ ਦੇਸ਼ ਵੀ ਤਰੱਕੀ ਕਰੇ। ਤਾਂ ਇਹ ਚਾਹੁੰਦੇ ਆ ਤਾਂ ਉਸ ਸੁਪਨੇ ਨੂੰ ਆਪਾਂ ਸਾਰਿਆਂ ਨੇ ਰਲ ਮਿਲ ਕੇ ਪੂਰਾ ਕਰਨਾ। ਤਾਂ ਉਹ ਟੀਮ ਆਊਗੀ, ਤੁਹਾਨੂੰ ਵੀ ਮਿਲਾਵਾਂਗੇ। ਤਾਂ ਇਹਦੇ ਨਾਲ ਇੱਕ ਜਿਹੜਾ ਹੈ ਦੇਸ਼ਾਂ ਦਾ ਆਦਾਨ ਪ੍ਰਦਾਨ ਹੋਣ ਦੇ ਨਾਲ ਸਾਡੀ ਖਾਸ ਕਰਕੇ ਆਪਣਾ ਏਰੀਆ ਪੰਜਾਬ ਦੇ ਵਿੱਚ ਵੀ ਆਪਾਂ ਅਖੀਰ ਤੇ ਆ ਜਾਂਦੇ ਹਾਂ, ਭਾਰਤ ਦੇ ਵੀ ਬਾਰਡਰ ਤੇ ਆ ਜਾਂਦੇ ਹਾਂ। ਸੋ ਇਸ ਵਾਸਤੇ ਸਾਡੇ ਲਈ ਇੱਕ ਬਹੁਤ ਵੱਡਾ ਇਹ ਮੌਕਾ ਹੈ ਔਰ ਇਹ ਮੌਕੇ ਨੂੰ ਆਪਾਂ ਜਿਹੜਾ ਹੈ ਸਾਰਿਆਂ ਨੇ ਰਲ ਮਿਲ ਕੇ ਅੱਗੇ ਲੈ ਕੇ ਆਉਣਾ ਤੇ ਔਰ ਸਾਡੇ ਜਿਹੜੇ ਆਉਣ ਵਾਲੀਆਂ ਪੀੜ੍ਹੀਆਂ ਉਹ ਇਹ ਤੋਂ ਬਹੁਤ ਕੁਝ ਪ੍ਰਾਪਤ।